14 ਸਾਲ ਦੀ ਨਾਬਾਲਗ ਕੁੜੀ ਦਾ ਇੱਕ ਪੈਰਾਲਾਈਜ਼ ਮੁੰਡੇ ਦੇ ਨਾਲ ਵਿਆਹ ਕੀਤਾ ਜਾ ਰਿਹਾ ਸੀ। ਰਿਸ਼ਤੇ ਉਸ ਸਮੇਂ ਤਾਰ-ਤਾਰ ਹੁੰਦੇ ਨੇ ਜਦ ਭੂਆ ਆਪਣੀ ਸਕੀ ਭਤੀਜੀ ਦਾ ਵਿਆਹ ਆਪਣੇ ਮੁੰਡੇ ਦੇ ਨਾਲ ਕਰਾ ਰਹੀ ਹੁੰਦੀ ਹੈ।
ਕੋਈ ਢਿੱਡ ਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾੜਾ ਸੋਚੂਗੀ ਉਹਦਾ।
ਮੌਕੇ ਤੇ ਪੁਲਿਸ ਵੱਲੋਂ ਛਾਪਾ ਮਾਰਿਆ ਜਾਂਦਾ ਹੈ ਤੇ ਦੇਖਿਆ ਜਾਂਦਾ ਹੈ ਕਿ ਮੁੰਡਾ ਤਾਂ ਅਪਾਹਿਜ ਹੈ ਤੇ ਅਪਾਹਿਜ ਦਾ ਇੱਕ 14 ਸਾਲ ਦੀ ਕੁੜੀ ਦੇ ਨਾਲ ਵਿਆਹ ਕੀਤਾ ਜਾ ਰਿਹਾ ਹੈ। ਜੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਮੇਗਾ। ਰਿਸ਼ਤੇ ਤਾਰ-ਤਾਰ ਕਰਨ ਵਾਲੀ ਖਬਰ ਇੱਕ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਭੂਆ ਨੇ ਆਪਣੀ ਸਕੀ ਭਤੀਜੀ ਦਾ ਵਿਆਹ ਆਪਣੇ ਮੁੰਡੇ ਦੇ ਨਾਲ ਕਰਾਉਣਾ ਜਾਇਜ਼ ਸਮਝਿਆ। ਭੂਆ ਆਪਣੀ ਭਤੀਜੀ ਦਾ ਵਿਆਹ ਆਪਣੇ ਮੁੰਡੇ ਦੇ ਨਾਲ ਕਰਾ ਰਹੀ ਸੀ। ਇੰਨਾ ਹੀ ਨਹੀਂ, ਇੱਕ ਮੁੰਡਾ ਤਾਂ ਅਪਾਹਜ ਸੀ ਤੇ ਉੱਤੋਂ ਦੀ ਜਿਹੜੀ ਭਤੀਜੀ ਸੀ ਉਹ ਵੀ ਸਿਰਫ 14 ਸਾਲ ਦੀ ਸੀ। ਤਾਂ ਰਿਸ਼ਤੇ ਤਾਰ-ਤਾਰ ਉਸ ਸਮੇਂ ਹੋਏ ਜਦੋਂ ਇੱਕ ਭਰਾ ਭੈਣ ਦਾ ਵਿਆਹ ਆਪਸ ਦੇ ਵਿੱਚ ਕਰਵਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਵੱਲੋਂ ਛਾਪਾ ਮਾਰ ਲਿਆ ਜਾਂਦਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹ ਕੁੜੀ ਜਿਹੜੀ 1 ਸਾਲ ਪਹਿਲਾਂ ਆਪਣੀ ਭੂਆ ਦੇ ਘਰ ਆਈ ਸੀ, ਭੂਆ ਘਰ ਰਹਿੰਦੀ ਸੀ, ਤਾਂ 1 ਸਾਲ ਬਾਅਦ ਭੂਆ ਆਪਣੀ ਭਤੀਜੀ ਦਾ ਵਿਆਹ ਆਪਣੇ ਮੁੰਡੇ ਦੇ ਨਾਲ ਕਰਾ ਰਹੀ ਸੀ। ਮੁੰਡਾ ਜਿਹੜਾ ਸਰੀਰਕ ਤੇ ਮਾਨਸਿਕ ਪੱਖੋਂ ਅਪਾਹਜ ਹੈ, ਜਿਸ ਨੂੰ ਕੁਝ ਵੀ ਪਤਾ ਨਹੀਂ ਚੱਲਦਾ, ਤਾਂ ਉਸ ਦੇ ਨਾਲ ਕੁੜੀ ਦਾ ਜਿਹੜਾ ਵਿਆਹ ਕਰਵਾਇਆ ਜਾ ਰਿਹਾ ਸੀ, ਜ਼ਬਰਦਸਤੀ ਇਹ ਵਿਆਹ ਹੋ ਰਿਹਾ ਸੀ। ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸਨ, ਘੋੜੀ ਆ ਚੁੱਕੀ ਹੁੰਦੀ ਹੈ, ਵਿਆਹ ਵਾਲੀ ਗੱਡੀ ਸੱਜ ਚੁੱਕੀ ਹੁੰਦੀ ਹੈ। ਤਾਂ ਉਸ ਤੋਂ ਬਾਅਦ ਜਿਹੜੇ ਮੌਕੇ ਤੇ ਪੁਲਿਸ ਵੱਲੋਂ ਛਾਪਾ ਮਾਰ ਲਿਆ ਜਾਂਦਾ ਹੈ, ਤਾਂ ਮੌਕੇ ਦੇਖੋ ਹਾਲਾਤ ਕਿਹੋ ਜਿਹੇ ਬਣਦੇ ਨੇ।
ਹੈਡ ਮੇਰਾ sub inspector Puran Singh, additional SHO Mokampura.
ਹਾਂਜੀ ਸਰ, ਕੀ ਮਾਮਲਾ ਕੀ?
ਇਹ ਮਾਮਲਾ ਛੋਟੀ ਉਮਰ ਦਾ ਬੱਚਾ ਬੱਚੀ ਜਿਹੜਾ ਵਿਆਹ ਕਰਾਉਣ ਲਈ, ਜਿਹੜਾ ਲੜਕਾ ਉਹ ਅਪਾਹਜ ਆ। ਤੇ ਅਪਾਹਜ ਹੋਣ ਕਰਕੇ ਉਹਨਾਂ ਦੇ ਹੈ ਤੇ ਰਿਲੇਟਿਵ ਹੀ ਇੱਕ ਦੂਜੇ ਦੇ, ਪਰ ਉਹ ਅਪਾਹਜ ਆ ਲੜਕਾ। ਲੜਕੀ ਦਾ ਮਾਂ ਪਿਓ ਨਹੀਂ ਹੈਗਾ, ਤਾਇਆ ਤਾਈ ਵਿਆਹ ਹੋ ਰਿਹਾ।
ਤੇ ਤੁਹਾਨੂੰ ਕਿਹਨਾਂ ਨੇ ਸ਼ਿਕਾਇਤ ਕੀਤੀ?
ਸਾਨੂੰ ਚਾਈਲਡ ਵੂਮਨ ਆਪਣਾ ਚਾਈਲਡ ਵਾਲਿਆਂ ਨੇ ਕੀਤੀ।
ਤੇ ਹੁਣ ਕੀ ਮਾਮਲਾ ਕੀ?
ਮਾਮਲਾ ਇੱਥੇ ਉੱਥੇ ਗੁਰਦੁਆਰੇ ਤੇ ਆਏ ਨਹੀਂ, ਘਰ ਆਏ ਆ, ਘਰ ਦੇ ਵਿੱਚ ਉਹ ਲੜਕਾ ਜਿਹੜਾ ਅਪਾਹਜ ਆ।
ਤੇ ਹੁਣ ਕੀ ਮਾਮਲਾ ਕੋਈ ਦਰਜ ਕੀਤਾ ਜੀ?
ਉਹ ਅਜੇ ਇਹਨਾਂ ਦੇ NGO ਆਈ ਆ, ਹੁਣ ਵੇਖੋ ਜੀ ਕੀ ਕਰਦੇ, ਪੇਸ਼ ਪੂਛ ਕਰਾਉਣੇ ਪੈਣਾ ਉਹਨਾਂ।
ਲੜਕੀ ਦਾ ਮਾਪਿਓ ਹੈਗਾ ਜੀ?
ਨਹੀਂ, ਲੜਕੀ ਦਾ ਮਾਂ ਪਿਓ ਤਾਇਆ ਤਾਈ ਆ। ਲੜਕੀ ਜਿਹੜਾ ਲੜਕੀ ਆ, ਲੜਕੀ ਉਹ ਉਹਦੀ ਭੂਆ ਹੀ ਲੱਗਦੀ ਹੈ ਜਿਹਦਾ ਲੜਕਾ।
ਤੇ ਲੜਕੀ ਦੀ ਕਹਿੰਦੇ ਉਮਰ ਘੱਟ ਹੈਗੀ ਆ।
ਕਹਿੰਦੇ ਆ ਆਧਾਰ ਕਾਰਡ ਵਾਲੇ ਵੇਖਨੇ ਸਰ ਉਹਦਾ।
ਹਾਂਜੀ ਮੈਮ, ਆਪਣਾ ਨਾਮ ਤੇ ਡੈਜ਼ਿਗਨੇਸ਼ਨ।
ਹਾਂਜੀ, ਮੈਂ ਸਪਨਾ ਮਹਿਰਾ, ਮੁਸਕਾਨ ਵੂਮਨ ਵੈਲਫੇਅਰ ਸੁਸਾਇਟੀ ਦੀ ਪ੍ਰੈਜ਼ੀਡੈਂਟ।
ਮੈਮ, ਕੀ ਮਾਮਲਾ ਹੈਗਾ, ਕਿੱਥੋਂ ਦਾ ਮਾਮਲਾ ਹੈ?
ਮਾਮਲਾ ਹੈ ਮੋਹਕਮਪੁਰ ਦਾ ਹੈ। ਮੈਨੂੰ ਕੱਲ੍ਹ ਰਾਤੀ ਕਾਲ ਆਈ ਸੀ ਤੇ ਉਹਨਾਂ ਨੇ ਦੱਸਿਆ ਕਿ ਇੱਕ 14 ਸਾਲ ਦੀ ਲੜਕੀ ਹੈ ਜਿਹਦੇ ਮਾਂ ਪਿਓ ਵੀ ਨਹੀਂ ਹੈਗੇ ਔਰ ਆਪਣੇ ਰਿਸ਼ਤੇਦਾਰਾਂ ਕੋਲ ਰਹਿ ਰਹੀ ਹੈ ਔਰ ਉਹ ਰਿਸ਼ਤੇਦਾਰ ਉਸ ਦਾ ਵਿਆਹ ਆਪਣੇ ਲੜਕੇ ਨਾਲ ਕਰ ਰਹੇ ਹੈ ਜੋ ਕਿ ਅਪਾਹਿਜ ਹੈ, ਕਿ ਉਹ ਆਪਣਾ ਪੋਟੀ ਬਾਥਰੂਮ ਵਗੈਰਾ ਵੀ ਨਹੀਂ ਉਹ ਖੁਦ ਸਾਫ਼ ਉਹ ਲੜਕੇ ਕੋਲ ਹੀ ਕਰਵਾ ਰਿਹਾ ਹੈ ਜਦੋਂ ਦੀ ਉਹ ਲੜਕੀ ਸਾਲ ਤੋਂ ਰਹਿ ਰਹੀ ਹੈ ਇਹਨਾਂ ਕੋਲ। ਔਰ ਇਹਨਾਂ ਨੇ ਉਹ ਉਸ ਲੜਕੀ ਦਾ ਵਿਆਹ ਉਸ ਲੜਕੇ ਨਾਲ ਕਰਨ ਦੀ ਅੱਜ ਸਾਜ਼ਿਸ਼ ਰਚੀ ਆ, ਉਹ ਅੱਜ ਹੀ ਵਿਆਹ ਕਰ ਰਹੇ ਸੀ।
ਲੜਕੀ ਦੀ ਕਿੰਨੀ ਉਮਰ ਦੱਸੀ ਹੈ?
14 ਸਾਲ ਕਹਿ ਰਹੇ ਆ।
ਤੇ ਲੜਕੇ ਦੀ ਕਿੰਨੀ ਦੱਸੀ ਹੈ?
ਉਹ ਵੀ 21 ਸਾਲ ਦਾ ਹੈਗਾ।
ਜ਼ਬਰਦਸਤੀ ਵਿਆਹ ਕਰਾਇਆ ਜਾ ਰਿਹਾ?
ਇਹ ਤੇ ਹੁਣ ਲੜਕੀ ਤੋਂ ਪਤਾ, ਪਰ ਫਿਰ ਵੀ ਜੋ ਵੀ ਜ਼ਬਰਦਸਤੀ ਹੋਏ, 14 ਸਾਲ ਦੀ ਲੜਕੀ ਦਾ ਵੈਸੇ ਵੀ ਨਹੀਂ ਕੋਈ ਕਾਨੂੰਨੀ ਵੀ ਨਹੀਂ ਕੋਈ ਕਾਨੂੰਨ ਕਹਿੰਦਾ ਕਿ ਵਿਆਹ ਹੋਏ।
ਕਹਿੰਦੇ ਜਿਹੜਾ ਲੜਕੇ ਦਾ ਪਰਿਵਾਰ ਉਹ ਤੁਹਾਡੇ ਨਾਲ ਤੂੰ ਤੂੰ ਮੈਂ ਮੈਂ ਕਹਾਂ ਬੋਲਿਆ।
ਉਹ ਉਹਨਾਂ ਨੇ ਤੇ ਬੋਲਣਾ, ਜਦੋਂ ਸੱਚਾਈ ਸਾਹਮਣੇ ਆਏਗੀ ਤਾਂ ਉਹਨਾਂ ਨੇ ਤੇ ਹੜਬੜਾਉਣਾ ਹੀ ਆ। ਉਹਨਾਂ ਦੀ ਮਾਂ ਦਾ ਕਹਿਣਾ ਹੈ ਕਿ ਮੇਰੇ ਬੇਟੇ ਦੀ ਉਹ ਨੁਹਾਉਂਦੀ ਰਹੀ ਹੈ, ਪੋਟੀਆਂ ਸਾਫ਼ ਕਰਦੀ ਰਹੀ ਹੈ, ਨੁਹਾਉਂਦੀ ਵੀ ਰਹੀ ਲੜਕੀ। ਕਿ ਇੰਨਾ ਮਤਲਬ ਤੁਸੀਂ ਅਗਰ ਉਸ ਲੜਕੀ ਨੂੰ ਰੱਖਿਆ ਆਪਣੇ ਕੋਲ, ਉਹਦਾ ਤੁਸੀਂ ਜੋ ਮੁਆਵਜ਼ਾ ਇਸ ਤਰੀਕੇ ਨਾਲ ਲੈਣਾ ਕਿ ਇੱਕ ਲੜਕੀ ਨੂੰ ਪਰਮਾਨੈਂਟ ਵਿਆਹ ਕਰਕੇ ਤੇ ਉਹਦੀ ਸਾਰੀ ਜ਼ਿੰਦਗੀ ਇਸ ਲੜਕੀ ਦੀ ਉਸ ਲੜਕੇ ਦੀ ਸੇਵਾ ਕਰਦੀ ਰਹੇ।
ਪੁਲਿਸ ਮੌਕੇ ਤੇ ਪਹੁੰਚੀ ਤੁਹਾਡੇ ਨਾਲ?
ਬਿਲਕੁਲ, ਪੁਲਿਸ ਵੀ ਆ ਔਰ ਚਾਈਲਡ ਸਪੈਸ਼ਲਿਸਟ ਲੇਡੀ ਮੀਨਾ ਜੀ ਨੂੰ ਵੀ ਮੈਂ ਫੋਨ ਕੀਤਾ ਸੀ, ਸਾਰੇ ਇੱਥੇ ਹਾਜ਼ਰ ਹੋਏ ਹੋਏ। ਹਾਂਜੀ।
ਆਪਣਾ ਨਾਮ ਦੱਸ ਕੇ।
ਮੇਰਾ ਨਾਮ ਮੀਨਾ ਦੇਵੀ, ਬਾਲ ਵਿਕਾਸ ਪ੍ਰੋਜੈਕਟ ਅਫਸਰ, ਅੰਮ੍ਰਿਤਸਰ ਅਰਬਨ 3।
ਹਾਂਜੀ ਮੈਮ, ਕੀ ਮਾਮਲਾ ਹੈਗਾ ਤੇ ਕਿੱਥੋਂ ਦਾ ਮਾਮਲਾ?
ਮਾਮਲਾ ਇੱਦਾਂ ਹੈ ਵੀ ਇੱਥੇ ਅਰਲੀ ਚਾਈਲਡ ਮੈਰਿਜ ਹੋ ਰਹੀ ਸੀ ਲੜਕੀ ਦੀ। ਲੜਕੀ ਦੀ ਭੂਆ ਨੇ ਹੀ ਉਸ ਨੂੰ ਪਤਾ ਲੱਗਾ ਹੈ ਕਿ 10 ਕੁ ਮਹੀਨੇ ਹੋ ਗਏ ਰੱਖਿਆ ਆ, ਕਿਉਂਕਿ ਉਹਦਾ ਜਿਹੜਾ ਲੜਕਾ ਆ, ਲੜਕਾ ਅਪਾਹਜ ਆ, ਫਿਜ਼ੀਕਲੀ ਅਨਫਿਟ ਹੈਗਾ ਆ, ਤੇ ਉਹਦੀ ਪਹਿਲਾਂ ਦੇ ਕੇਅਰ ਕਰਦੀ ਸੀ, ਦੇਖਭਾਲ ਕਰਦੀ ਸੀ। ਲੜਕਾ ਬੈੱਡ ਤੇ ਹੀ ਹੈ ਤੇ ਹੁਣ ਉਹ ਕਹਿ ਰਹੀ ਕਿ ਅਸੀਂ ਇਹਦੇ ਨਾਲ ਮੈਰਿਜ ਹੀ ਕਰ ਦੇਣੀ ਹੈ। ਤੇ ਜਦੋਂ ਸਾਨੂੰ ਪਤਾ ਲੱਗਾ ਤੇ ਆਪਣੇ ਵੂਮਨ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਨੇ ਮੈਨੂੰ ਫੋਨ ਕੀਤਾ, ਉਸ ਤੋਂ ਬਾਅਦ ਮੈਂ ਐਸਡੀਐਮ
ਲੜਕੀ ਦੀ ਉਮਰ ਕਿੰਨੀ ਦੱਸੀ ਹੈ?
ਲੜਕੀ ਦੀ ਉਮਰ 14 ਕੁ ਸਾਲ ਦੱਸੀ ਜਾ ਰਹੀ ਹੈ ਜੀ।
ਤੇ ਲੜਕੇ ਦੀ ਕਿੰਨੀ?
ਇੱਕ ਇੱਕ ਸਾਲ ਦੱਸੀ ਜਾ ਰਹੀ ਹੈ, ਪਰ ਸਬੂਤ ਸਾਡੇ ਕੋਲ ਕੋਈ ਨਹੀਂ ਦੇ ਰਹੇ ਹੈਗੇ।
ਲੱਗਦਾ ਕਿ ਜ਼ਬਰਦਸਤੀ ਲੜਕੀ ਦਾ ਵਿਆਹ ਕੀਤਾ?
ਹਾਂਜੀ, ਲੱਗ ਤਾਂ ਇਸ ਤਰ੍ਹਾਂ ਹੀ ਰਿਹਾ ਜੀ। ਹਾਂਜੀ।
ਹੁਣ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਚੱਲ ਰਹੀ ਹੈ ਜੀ, ਚੱਲ ਰਹੀ ਹੈ।